ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਦੇਖ ਰਹੇ ਹਾਂ ਲੋਕ ਜਿਸ ਤਰ੍ਹਾਂ ਟਾਈਮ ਗੁਜ਼ਰ ਰਿਹਾ ਹੈ, ਲੋਕ ਸਿੱਖਾਂ ਦੇ ਬਾਰੇ ਲੋਕਾਂ ਦਾ ਓਪੀਨੀਅਨ ਚੇਂਜ ਹੋ ਰਿਹਾ ਹੈ, ਲੋਕ ਸਿੱਖੀ ਦੀ ਤਰਫ ਆ ਰਹੇ ਨੇ, ਲੋਕ ਗੁਰਦੁਆਰਿਆਂ ਦਾ ਵਿਜ਼ਿਟ ਕਰ ਰਹੇ ਨੇ। ਬਾਹਰ ਦੇ ਮੁਲਕਾਂ 'ਚੋਂ ਆ ਕੇ ਜਿਹੜੇ ਫੋਰਨਰ ਨੇ ਉਹ ਗੁਰਦੁਆਰੇ ਆ ਰਹੇ ਨੇ, ਦਰਬਾਰ ਸਾਹਿਬ ਆ ਰਹੇ ਨੇ। ਆਸਟ੍ਰੇਲੀਅਨ ਮਿਨਿਸਟਰ ਦਰਬਾਰ ਸਾਹਿਬ ਆਇਆ, ਗੁਰਦੁਆਰੇ ਦੇ ਅੰਦਰ ਆਇਆ, ਉੱਥੇ ਆ ਕੇ ਉਹਨੇ ਸਭ ਨੂੰ ਹੈਰਾਨ ਕਰ ਦਿੱਤਾ। ਗੁਰਦੁਆਰੇ 'ਚ ਆਣ ਕੇ ਇੰਝ ਇੰਝ ਦੇ ਕੰਮ ਕਰਤੇ ਕਿ ਪੂਰੀ ਦੁਨੀਆ ਹੈਰਾਨ ਰਹਿ ਗਈ। ਕਿ ਮੁਕੰਮਲ ਡਿਟੇਲ ਹੈ ਇਸੇ ਮੁਤਲਕ ਅੱਜ ਦੀ ਵੀਡੀਓ। ਇਹ ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਭਾਣਾ, ਸੋਈ ਰਾਮਦਾਸ ਗੁਰ ਬਲ ਭਾਣਾ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜੇ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਸੋਈ ਰਾਮਦਾਸ ਗੁਰ ਬਲ ਭਣ, ਸੋਈ ਰਾਮਦਾਸ ਗੁਰ ਬਲ ਭਣ। ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ।
Um, it was an incredible honour to be here. This place, the Golden Temple, uh, is the holiest shrine in Sikhism, and Australia has a fast-growing Sikh population. Um, Sikhism is one of the fastest-growing faiths in Australia because we have so many skilled migrants, but also now people born in Australia of the Sikh faith. Uh, the love and the reverence that people who visit the temple here have, everyone can feel. And it was incredible also to see the s- size of the kitchens, um, the langar tradition, the size of the pots, the number of people who visit, and uh, the Sikh faith's focus on equality, that all men, all women, all people are equal um, when they're here at the Gurdwara. So it was, it was really beautiful to actually
ਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਅਸੀਂ ਅਗਰ ਦੇਖੀਏ, ਸੇਵਾ ਦੀ ਗੱਲ ਕਰੀਏ, ਅਸੀਂ ਦੇਖੀਏ ਲੋਕ ਕਿਸ ਤਰ੍ਹਾਂ ਗੁਰਦੁਆਰਿਆਂ 'ਚ ਜਾ ਕੇ, ਦਰਬਾਰ ਸਾਹਿਬ ਜਾ ਕੇ ਲੋਕ ਸੇਵਾ ਕਰਦੇ ਨੇ। ਉਹਨਾਂ ਦੇ ਅੰਦਰ ਤੁਸੀਂ ਦੇਖੋ, ਇੱਕ ਮਿਨਿਸਟਰ ਹੈ, Australia ਦਾ ਮਿਨਿਸਟਰ ਹੈ। ਅਸੀਂ ਅਗਰ ਆਪਣੇ Punjab ਦੇ ਮਿਨਿਸਟਰਾਂ ਦੀ ਗੱਲ ਕਰੀਏ, ਅਸੀਂ ਦੇਖਾਂਗੇ ਕਿ ਅਗਰ ਕਿਤੇ ਉਹਨਾਂ ਨੇ ਜਾਣਾ ਹੋਵੇ ਤੇ ਕਾਫੀ ਜ਼ਿਆਦਾ ਪ੍ਰੋਟੋਕੋਲ ਹੁੰਦਾ ਹੈ, ਅੱਗੇ ਪਿੱਛੇ ਗੱਡੀਆਂ ਹੁੰਦੀਆਂ ਨੇ, ਸੜਕਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਜਿਹੜੇ ਲੋਕਾਂ ਨੇ ਲੰਘਣਾ ਹੋਵੇ, ਉਹਨਾਂ ਨੂੰ ਬੜੀ ਦਿੱਕਤ ਹੁੰਦੀ ਹੈ, ਬੜੀ ਪ੍ਰੋਬਲਮ ਹੁੰਦੀ ਹੈ।
ਲੇਕਿਨ ਤੁਸੀਂ ਸਾਦਗੀ ਦੇਖੋ ਕਿ ਇੱਕ Australia ਦਾ ਮਿਨਿਸਟਰ ਹੈ, ਫੋਰਨ ਕੰਟਰੀ ਦਾ ਮਿਨਿਸਟਰ ਹੈ, ਦਰਬਾਰ ਸਾਹਿਬ ਆ ਕੇ ਸੇਵਾ ਕਰ ਰਿਹਾ ਹੈ, ਉੱਥੇ ਸੇਵਾ ਦੇ ਤੌਰ ਤੇ ਬਰਤਨ ਵੀ ਧੋ ਰਿਹਾ ਹੈ, ਫਿਰ ਉਸ ਤੋਂ ਬਾਅਦ ਰੋਟੀਆਂ ਸੇਕ ਰਿਹਾ ਹੈ, ਖਾਣਾ ਪਕਾ ਰਿਹਾ ਹੈ। ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਇਹ ਲੋਕ ਸਿੱਖੀਜ਼ਮ ਤੋਂ, Sikh ਰਿਲੀਜਨ ਤੋਂ ਕਿੰਨਾ ਜ਼ਿਆਦਾ ਇੰਸਪਾਇਰ ਹੋ ਰਹੇ ਨੇ ਤੇ ਇਹੀ ਚੀਜ਼ਾਂ ਹੁੰਦੀਆਂ ਨੇ, ਫਿਰ ਲੋਕ ਸਿੱਖੀ ਦੀ ਤਰਫ ਆਉਂਦੇ ਨੇ। ਅਸੀਂ ਦੇਖ ਪਾ ਰਹੇ ਹਾਂ ਕਿ ਪੂਰੀ ਦੁਨੀਆ ਦੇ ਅੰਦਰ ਲੋਕਾਂ ਦਾ ਜਿਹੜਾ ਓਪੀਨੀਅਨ ਹੈ, ਅੰਗਰੇਜ਼ਾਂ ਦਾ ਜਿਹੜਾ ਓਪੀਨੀਅਨ ਹੈ, ਹਿੰਦੂ ਰਿਲੀਜਨ ਦਾ ਜਿਹੜਾ ਓਪੀਨੀਅਨ ਹੈ ਜਾਂ ਫਿਰ ਸਨਾਤਨ ਧਰਮ ਦੇ ਲੋਕਾਂ ਦਾ ਜਿਹੜਾ ਓਪੀਨੀਅਨ ਹੈ ਸਿੱਖਾਂ ਨੂੰ ਲੈ ਕੇ ਟੋਟਲ ਚੇਂਜ ਹੋ ਰਿਹਾ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।